ਨਮਸਕਾਰ, ਸਤਿ ਸ੍ਰੀ ਅਕਾਲ। NS live ਤੇ ਤੁਹਾਡਾ ਸਵਾਗਤ ਹੈ। 56ਵਾਂ ਸਾਈਂ ਬਾਬਾ ਬੁੱਲੇ ਸ਼ਾਹ ਦੇ ਜੋੜ ਮੇਲੇ ਦਾ ਅੱਜ 9 ਸਤੰਬਰ ਨੂੰ ਪਿੰਡ ਕੰਧਵਾਲਾ ਹਾਜ਼ਰ ਖਾਂ ਵਿੱਚ ਹੋਇਆ ਆਗਾਜ਼। ਇਸ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਹੋਈਆਂ ਨਤਮਸਤਕ। ਪੁਲਿਸ ਵੱਲੋਂ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ। ਉੱਚ ਕੋਟੀ ਦੇ ਫਨਕਾਰਾਂ ਨੇ ਅਤੇ ਕਵਾਲ ਮਲੇਰਕੋਟਲੇ ਵਾਲਿਆਂ ਨੇ ਬਾਬਾ ਸਾਈਂ ਬਾਬਾ ਬੁੱਲੇ ਸ਼ਾਹ ਦਾ ਕੀਤਾ ਗੁਣਗਾਨ। ਇਸ ਵਿੱਚ ਸਾਰੀਆਂ ਸਿਆਸੀ ਪਾਰਟੀਆਂ ਨੇ, ਸ਼੍ਰੋਮਣੀ ਅਕਾਲੀ ਦਲ, ਬੀਜੇਪੀ, ਕਾਂਗਰਸ, ਆਮ ਪਾਰਟੀ ਨੇ, ਸਭ ਨੇ ਰਾਜਨੀਤੀ ਤੋਂ ਉੱਪਰ ਉੱਠ ਕੇ ਭਾਈਚਾਰਕ ਸਾਂਝ ਦਾ ਸੰਦੇਸ਼ ਦਿੰਦੇ ਹੋਏ ਬਾਬਾ ਬੁੱਲੇ ਸ਼ਾਹ ਦੇ ਦਰਬਾਰ ਤੇ ਲਗਾਈ ਹਾਜ਼ਰੀ। ਸਰਪ੍ਰਸਤ ਰਿਟਾਇਰਡ ਡੀਐਸਪੀ ਸਰਦਾਰ ਦਰਸ਼ਨ ਸਿੰਘ ਨੇ ਆਈਆਂ ਸੰਗਤਾਂ ਦਾ ਕੀਤਾ ਧੰਨਵਾਦ। ਨਿਸ਼ਾ ਸ਼ਰਮਾ ਦੀ ਰਿਪੋਰਟ, NS live. NS live ਤੁਹਾਡਾ ਆਪਣਾ ਚੈਨਲ।
ਬਾਬਾ ਸਾਈਂ ਬੁੱਲੇ ਸ਼ਾਹ, ਅੱਜ ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਸਾਡੇ NS live channel ਨੂੰ ਹਰ ਸਾਲ ਦੀ ਤਰ੍ਹਾਂ ਸੇਵਾ ਨਿਭਾਉਣ ਦਾ ਮਾਣ ਬਖਸ਼ਿਆ ਗਿਆ ਹੈ। ਅਸੀਂ ਕੰਧਵਾਲਾ ਹਾਜ਼ਰ ਖਾਂ ਬਾਬਾ ਬੁੱਲੇ ਸ਼ਾਹ ਜੀ ਦੇ ਸਥਾਨ ਤੇ ਖੜੇ ਹਾਂ। ਅੱਜ ਜਿਹੜਾ ਪ੍ਰੋਗਰਾਮ 9 ਤਰੀਕ ਨੂੰ ਉਲੀਕਿਆ ਗਿਆ ਹੈ, ਇਹ ਸਰਦਾਰ ਦਰਸ਼ਨ ਸਿੰਘ, ਰਿਟਾਇਰਡ ਡੀਐਸਪੀ, ਜਿਹੜੇ ਇਸ ਮੇਲੇ ਦੇ ਸਰਪ੍ਰਸਤ ਹੈ, ਉਹਨਾਂ ਦੀ ਅਗਵਾਈ ਦੇ ਵਿੱਚ ਬੜੇ ਜ਼ੋਰ ਸ਼ੋਰ ਨਾਲ ਅੱਜ ਸ਼ੁਰੂ ਹੋਇਆ ਹੈ, ਜਿਸ ਵਿੱਚ ਅੱਜ ਦਾ ਜਿਹੜਾ ਪ੍ਰੋਗਰਾਮ ਹੋਏਗਾ, ਉਹਦੇ ਵਿੱਚ ਜਿਹੜਾ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਕਿ ਕਵਾਲ ਜਿਹੜੇ ਮਲੇਰਕੋਟਲੇ ਵਾਲੇ ਆ, ਹਰ ਸਾਲ ਸੇਵਾ ਨਿਭਾਉਂਦੇ ਆ ਤੇ ਕਵਾਲ ਵਿੱਚ ਪਹਿਲਾਂ ਚਾਦਰ ਦੀ ਰਸਮ ਅਦਾ ਕੀਤੀ ਗਈ ਤੇ ਹੁਣ ਉਹ ਕਵਾਲ ਆਪਣਾ ਰੰਗ ਬਖੇਰ ਰਹੇ ਆ ਤੇ ਇੱਥੇ ਸੰਗਤਾਂ ਬਹੁਤ ਆਨੰਦ ਮਾਣ ਰਹੀਆਂ। ਤੇ ਇਸ ਤੋਂ ਬਾਅਦ ਅਸੀਂ ਤੁਹਾਨੂੰ ਲੈ ਚੱਲਾਂਗੇ, ਅੱਜ ਜਿਹੜਾ ਅਖਾੜਾ ਲੱਗਣਾ ਆ, ਜਿਹੜੇ ਬਾਹਰੋਂ ਸਾਡੇ ਬੜੇ ਹੀ ਮਸ਼ਹੂਰ ਸਿੰਗਰ ਆਏ ਹੋਏ ਨੇ, ਕੁਲਦੀਪ ਰੰਧਾਵਾ। ਕੁਲਦੀਪ ਰੰਧਾਵਾ ਆਪਣਾ ਰੰਗ ਬਖੇਰਨਗੇ। ਇਸ ਤੋਂ ਬਾਅਦ ਜਿਹੜਾ ਬੜੇ ਹੀ ਮਸ਼ਹੂਰ ਕਮੇਡੀਅਨ ਹੈ ਭਾਨਾ ਭੁੱਟੋ ਪ੍ਰਿੰਸ, ਉਹ ਲੋਕਾਂ ਨੂੰ ਆਪਣੇ ਹੁਨਰ ਦਿਖਾਉਂਦੇ ਹੋਏ ਲੋਕਾਂ ਦੇ ਢਿੱਡੀਂ ਪੀੜਾਂ ਪਾਉਣਗੇ। ਉਸ ਤੋਂ ਬਾਅਦ ਹਰਪ੍ਰੀਤ ਢਿੱਲੋਂ ਤੇ ਸਿੰਘ ਕੌਰ ਦੀ ਜਿਹੜੀ ਜੋੜੀ ਹੈ, ਉਹ ਆਪਣਾ ਫਨ ਦਿਖਾਣਗੇ। ਇਸ ਤੋਂ ਬਾਅਦ ਅੱਜ ਸ਼ਾਮ ਨੂੰ ਕਬੱਡੀ ਦੇ, ਜਿਹੜਾ ਕਿ ਲੋਕਾਂ ਨੂੰ, ਨੌਜਵਾਨੀ ਨੂੰ ਆਪਣਾ ਨਸ਼ਿਆਂ ਤੋਂ ਦੂਰ ਰਹਿ ਕੇ ਇੱਕ ਚੰਗੀ ਸਿਹਤ ਦੇ ਬਣਾਉਣ ਵਾਸਤੇ, ਚੰਗੀ ਸਮਾਜ ਦੇ ਵਿੱਚ ਚੰਗੀ ਸਿਰਜਣਾ ਕਰਨ ਵਾਸਤੇ ਸਿਹਤ ਦੇ ਕੇ ਕਬੱਡੀ ਦੇ ਟੂਰਨਾਮੈਂਟ ਕਰਵਾਏ ਜਾਣਗੇ। ਇਸ ਦੇ ਨਾਲ ਹੀ ਮੈਂ ਬਹੁਤਾ ਸਮਾਂ ਨਾ ਲੈਂਦੀ ਹੋਈ ਨਿਸ਼ਾ ਸ਼ਰਮਾ, NS live ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਤੇ ਆਓ ਅਸੀਂ ਤੁਹਾਨੂੰ ਇਸ ਮੇਲੇ ਦੀਆਂ ਰੌਣਕਾਂ ਵੱਲ ਲੈ ਕੇ ਚੱਲਦੇ ਹਾਂ। ਧੰਨਵਾਦ।
2 ਮਿੰਟ ਅੰਦਰੋਂ ਨਿਕਲ ਲੈਣ ਦਿਓ, ਅੰਦਰੋਂ ਨਿਕਲ ਲੈਣ ਦਿਓ, 2 ਮਿੰਟ ਰੁਕ ਜਾਓ।
ਆ ਜਾਂਦੇ ਨੇ ਇੱਧਰ ਆ ਬਈ।
ਉਹ ਅੱਗੇ ਲੰਘ ਜਾਓ।
ਖੁਦਾ ਕੇ ਬੰਦੋ ਸੁਣੋ, ਗੌਰ ਸੇ ਖੁਦਾ ਕੀ ਕਸਮ, ਖੁਦਾ ਕੇ ਬੰਦੋ ਸੁਣੋ, ਗੌਰ ਸੇ ਖੁਦਾ ਕੀ ਕਸਮ, ਅਲੀ ਕਾ ਨਾਮ ਤੋ
तन पर अली अली हो ज़बां पर अली ਅਲੀ, ਅਲੀ ਅਲੀ, ਤਨ ਪਰ ਅਲੀ ਅਲੀ ਹੋ ਜ਼ਬਾਂ ਪਰ ਅਲੀ ਅਲੀ, ਅਲੀ ਅਲੀ, ਤਨ ਪਰ ਅਲੀ ਅਲੀ ਹੋ ਜ਼ਬਾਂ ਪਰ ਅਲੀ ਅਲੀ, ਤਨ ਪਰ ਅਲੀ ਅਲੀ ਹੋ ਜ਼ਬਾਂ ਪਰ ਅਲੀ। ਮਰ ਜਾਊਂ ਤੋ ਕਫ਼ਨ ਪਰ, ਮਰ ਜਾਊਂ ਤੋ ਕਫ਼ਨ ਪਰ, ਜ਼ਿਕਰ ਅਲੀ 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 ਅਲੀ।
ਨਜ਼ਰ ਹਕੀਕਤ ਸ਼ਨਾਸਾਈ,
सिपाही तो क्या कहे किस अदा को देखा, नबी का बना सिपाही तो क्या कहे किस अदा को देखा, हर एक जलवे में जलवा फरमा मोहम्मद व मुर्तज़ा को देखा, हर एक जलवे में जलवा फरमा मोहम्मद व मुर्तज़ा को देखा। कसम खुदा की, खुदा नबी से, नबी अली से जुदा नहीं है। कसम खुदा की, खुदा नबी से, नबी अली से जुदा नहीं है। अली को देखा, नबी को देखा, नबी को देखा, खुदा को देखा, मौला अली, मौला अली।
ਅੱਛਾ, ਹਾਂ।
ਰੰਧਾਵਾ ਸਾਹਿਬ ਆ ਜੀ।
ਇਹ ਡਿਸਟ੍ਰਿਕਟ ਫਾਜ਼ਿਲਕਾ ਤੋਂ।
ਨਮਸਕਾਰ ਭੈਣ ਜੀ। ਠੀਕ ਹੈ, ਠੀਕ ਹੈ।
ਇਹ ਆਪਣਾ ਸੈੱਟ ਬਠਿੰਡੇ ਤੋਂ ਤੁਹਾਡੇ ਨਾਲ ਮੈਂ ਗੱਲ ਕਰ ਰਿਹਾ ਸੀ।
ਹਾਂਜੀ, ਹਾਂ, ਪਤਾ ਲੱਗ ਗਿਆ ਮੈਨੂੰ।
ਜਦੋਂ ਤੁਹਾਡਾ ਫੋਨ ਬੰਦ ਹੋ ਗਿਆ ਸੀ, ਇਹਨੇ ਇੱਕ ਵਾਰੀ ਕਹਿ ਤਾ ਭਾਈ ਆਪਾਂ ਸੈੱਟ ਬਣਾ ਕੇ ਖੜਾ ਕਰ।
ਜੀ ਮਹਾਰਾਜ, ਉਹਨਾਂ ਦਾ ਸਾਲਾਨਾ ਉਤਸਵ ਮੇਲਾ ਉਰਸ ਹਰ ਸਾਲ ਦੀ ਤਰ੍ਹਾਂ ਇੱਥੇ ਮਨਾਇਆ ਜਾ ਰਿਹਾ ਹੈ। ਮੈਂ ਸਭ ਤੋਂ ਪਹਿਲਾਂ ਆਪਣੇ ਪਿੰਡ ਵਾਸੀਆਂ ਵੱਲੋਂ, ਮੇਲਾ ਕਮੇਟੀ ਵੱਲੋਂ, ਸਾਰੇ ਸਰਪੰਚ ਮੌਜੂਦਾ ਸਾਬਕਾ ਵੱਲੋਂ, ਨੰਬਰਦਾਰਾਂ ਵੱਲੋਂ, ਹੋਰ ਵੀ ਜਿਹੜੇ ਸਾਡੇ ਪਿੰਡ ਦੇ ਨੌਜਵਾਨ ਸਾਰੇ ਇਕੱਠੇ ਹੋਏ ਆ, ਜੋ ਮੇਲਾ ਕਮੇਟੀ ਦਿਲਚਸਪੀ ਲੈ ਰਹੇ ਆ, ਸੱਚੇ ਦਿਲੋਂ ਕੰਮ ਕਰ ਰਹੇ ਆ, ਉਹਨਾਂ ਸਾਰਿਆਂ ਵੱਲੋਂ ਬਾਬਾ ਜੀ ਦੇ ਮੇਲੇ ਵਿੱਚ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਦੂਸਰੀ ਗੱਲ ਇਹ ਹੈ ਵੀ ਬੇਟੇ ਨੇ ਨਾਂ ਬੋਲ ਤੇ ਸਾਰੇ, ਜਿਹੜੇ ਇਹਨਾਂ ਨੇ ਨਾਂ ਬੋਲੇ ਆ ਜਾਂ ਜਿਹੜੇ ਰਹਿ ਗਏ ਆ, ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਬਾ ਜੀ ਦੀ ਜੀਵਨੀ ਬਾਰੇ ਦੋ ਚਾਰ ਗੱਲਾਂ ਕਰਾਂਗਾ। ਬਾਬਾ ਜੀ ਬੁੱਲ੍ਹੇ ਸ਼ਾਹ ਦਾ ਜਨਮ ਪਿੰਡ ਗਿਲਾਨੀਆਂ, ਰਿਆਸਤ ਬਹਾਵਲਪੁਰ ਵਿੱਚ ਹੋਇਆ। ਜਦੋਂ ਉਹ 2 ਸਾਲ ਦੇ ਸਨ ਤੇ ਉਹਨਾਂ ਦੇ ਪਿਤਾ ਦਰਵੇਸ਼ ਮੁਹੰਮਦ ਕੋਲ ਪਿੰਡ ਪਾਂਡੋਕੇ ਭੱਟੀਆਂ ਤੋਂ ਭੱਟੀ ਸਾਹਿਬ ਜੋ ਮੁਸਲਮਾਨ ਸਰਦਾਰ ਸਨ, ਉਹਨਾਂ ਨੇ ਆਣ ਕੇ ਬੇਨਤੀ ਕੀਤੀ, "ਬਾਬਾ ਜੀ, ਸਾਡੇ ਪਿੰਡ ਆਓ, ਲੋਕਾਂ ਨੂੰ ਇਸਲਾਮ ਬਾਰੇ ਪੜ੍ਹਾਓ, ਨਾਲੇ ਲੋਕਾਂ ਨੂੰ ਕੋਈ ਮੱਤ ਦਿਓ, ਬੋਲੋ, ਤੁਸੀਂ ਸੱਚੇ ਸੱਯਦ ਹੋ।" ਤੇ ਉਹ ਬਾਬਾ ਜੀ ਆਪਦੇ 2 ਸਾਲ ਦੇ ਬੇਟੇ ਬੁੱਲ੍ਹੇ ਸ਼ਾਹ ਨੂੰ ਲੈ ਕੇ, ਇਹਨਾਂ ਦੇ ਭੈਣ ਭਰਾਵਾਂ ਨੂੰ ਲੈ ਕੇ ਪਿੰਡ ਪਾਂਡੋਕੇ ਭੱਟੀਆਂ ਆ ਗਏ। ਪਿੰਡ ਪਾਂਡੋਕੇ ਦਾ ਪੂਰਾ ਨਾਂ ਪਾਂਡੋਕੇ ਭੱਟੀਆਂ, ਪਰ ਮਸ਼ਹੂਰ ਹੋ ਗਿਆ ਪਾਂਡੋਕੇ, ਪਾਂਡੋਕੇ, ਪਾਂਡੋਕੇ। ਉਸ ਪਿੰਡ ਦਾ ਜਿਹੜਾ ਵਾਹਦ ਮਾਲਕ ਸੀ ਜਾਂ ਸਰਦਾਰ ਸੀ, ਉਹ ਭੱਟੀ ਸਰਦਾਰ ਸੀ। ਉਹਨੇ ਜਾ ਕੇ ਲਿਆਂਦੇ ਸੀ। ਤੇ ਬਾਬਾ ਜੀ ਉਹਨਾਂ ਦਾ ਕੰਮ ਸੀ ਮਸੀਤਾਂ 'ਚ ਲੋਕਾਂ ਨੂੰ ਪੜ੍ਹਾਉਣਾ, ਲੋਕਾਂ ਨੂੰ ਇਸਲਾਮ ਦੀ ਸਿੱਖਿਆ ਦੇਣਾ, ਲੋਕਾਂ ਨੂੰ ਦੂਰ ਦੂਰ ਤੱਕ ਆਪਣੇ ਸੰਦੇਸ਼ ਦੇ ਕੇ ਭੇਜਣਾ। ਬਾਬਾ ਬੁੱਲ੍ਹੇ ਸ਼ਾਹ ਜੀ ਨੇ ਜਦੋਂ ਕਸੂਰ ਵਿੱਚੋਂ ਸਿੱਖਿਆ ਹਾਸਲ ਕੀਤੀ, ਉਹ ਤੇ ਵਾਰਿਸ ਸ਼ਾਹ ਦੋਵੇਂ ਇਕੱਠੇ ਸਨ, ਜਿਹਨੇ ਹੀਰ ਲਿਖੀ ਏ।
ਜਦੋਂ ਉਹਨਾਂ ਨੇ ਪੂਰੀ ਆਪਦੀ ਸਿੱਖਿਆ ਲੈ ਲਈ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਇਨਾਇਤ ਸ਼ਾਹ ਕਾਦਰੀ, ਬਾਬਾ ਜੀ ਇਨਾਇਤ ਸ਼ਾਹ ਕਾਦਰੀ ਸਤਿਕਾਰਯੋਗ ਜਿਹੜੇ ਆ, ਉਹ ਲਾਹੌਰ ਵਿੱਚ ਅਰਾਈਂ ਨੇ ਜਾਤ ਦੇ, ਤੇ ਉਹਨਾਂ ਫਾਜ਼ਲੇ ਇਲਮ, ਯਾਨੀ ਕਿ ਰੱਬ ਨਾਲ ਆਪਦੀ ਗੰਢ ਦੀ ਗੰਢ ਮਿਲਾਉਣ ਲਈ, ਉਹਨਾਂ ਦੇ ਰਹਿਮਤ ਥੱਲੇ ਹੋਣ ਲਈ ਉਹ ਇੱਕ ਇਲਮ ਪੜ੍ਹਾਇਆ ਕਰਦੇ ਆ। ਤੇ ਬਾਬਾ ਬੁੱਲ੍ਹੇ ਸ਼ਾਹ ਜਦੋਂ ਉੱਥੇ ਪਹੁੰਚੇ, ਦੋ ਕਹਾਵਤਾਂ ਨੇ, ਉਹਨਾਂ ਦੋ ਕਹਾਵਤਾਂ ਵਿੱਚੋਂ ਮੈਨੂੰ ਨਹੀਂ ਪਤਾ ਕਿਹੜੀ ਸੱਚੀ, ਕਿਹੜੀ ਨਹੀਂ ਸੱਚੀ, ਜੋ ਮੈਂ ਕਿਤਾਬਾਂ 'ਚ ਲਿਖਿਆ ਤੁਹਾਨੂੰ ਦੱਸਿਆ। ਨੰਬਰ 1, ਬਾਬਾ ਜੀ ਇਨਾਇਤ ਸ਼ਾਹ ਕਾਦਰੀ ਜੋ ਬਾਬੇ ਬੁੱਲ੍ਹੇ ਸ਼ਾਹ ਦੇ ਗੁਰੂ ਸੀ, ਉਹ ਮਤਲਬ ਕਣ ਪੁੱਟ ਕੇ ਗੰਢਿਆਂ ਦਾ, ਮਤਲਬ ਕਣ ਪੁੱਟ ਕੇ ਤੇ ਪਿਆਜ਼ ਲਾ ਰਹੇ ਸੀ ਕਿਆਰੀਆਂ 'ਚ, ਕਿਉਂਕਿ ਜਿੰਨੇ ਵੀ ਅਰਾਈਂ ਲੋਕ ਨੇ, ਉਹ ਮਾਲੀਆਂ ਦੀ ਤਰ੍ਹਾਂ ਜਾਂ ਸਬਜ਼ੀਆਂ ਹੀ ਲਾਉਂਦੇ ਆ ਬਹੁਤ ਜ਼ਿਆਦੀਆਂ। ਜਦੋਂ ਲਾ ਰਹੇ ਸੀ ਤੇ ਬਾਬਾ ਬੁੱਲ੍ਹਾ ਸ਼ਾਹ ਉੱਥੇ ਗਿਆ, ਉਹਨੇ ਆਖਿਆ ਵੀ ਜਵਾਨਾ ਕਿੱਧਰ ਆਇਆ? ਉਹ ਕਹਿੰਦਾ ਜੀ ਮੈਂ
ਸਿੰਘ ਦੀ ਪੰਚਾਇਤ ਤੇ ਸਮੁੱਚਾ ਨਗਰ, ਸਾਰਾ ਗਰੀਬ ਪਰਿਵਾਰ, ਜਨਰਲ, ਸਾਰਾ ਕਰਨ ਲੈ ਕੇ ਅਸੀਂ ਲੱਗੇ ਆਂ। ਬਾਬਾ ਜੀ ਦੇ ਚਰਨਾਂ 'ਚ ਅਰਦਾਸ ਹੈ, ਸੱਚੇ ਪਾਤਸ਼ਾਹ ਆਹ ਮੇਲਾ ਜਿਹੜਾ ਸੁੱਖ ਸੁੱਖ ਨਾਲ ਲੰਘਾ ਤੇ ਸੱਚੇ ਪਾਤਸ਼ਾਹ ਸਾਰਿਆਂ ਨੂੰ ਸਮੱਤ ਬਖਸ਼ੇ। ਕਿਸੇ ਦੇ ਖਿਲਾਫ ਵੱਧ ਘੱਟ ਬੋਲਿਆ ਗਿਆ, ਮੈਂ ਸਾਰਿਆਂ ਤੋਂ ਸਰਪੰਚ ਸੇਵਾਦਾਰ ਹੋਣ ਤੇ ਮਾਫੀ ਮੰਗਣਾ। ਸਾਰਿਆਂ ਦਾ ਬਹੁਤ ਬਹੁਤ ਢਾਣੀ ਬੂਟਾ ਸਿੰਘ ਤੇ ਪਿੰਡ ਕੰਧਵਾਲਾ ਹਾਜ਼ਰ ਖਾਂ ਦੀ ਦੋਨੇ ਪੰਚਾਇਤਾਂ ਵੱਲੋਂ ਸਾਂਝਾ ਮੇਲਾ ਲਾਇਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਸਰਪੰਚ ਸਾਹਿਬ। ਮਿਹਰ ਸਿੰਘ ਸੰਧੂ ਹੁਣ ਤੁਹਾਡੇ ਸਾਹਮਣੇ ਆਪਣੇ ਵਿਚਾਰ, ਸਰਦਾਰ ਜਸਵੰਤ ਸਿੰਘ ਸਰਪੰਚ ਸਾਹਿਬ।
ਸਤਿਕਾਰਯੋਗ ਮੇਲਾ ਪ੍ਰਬੰਧਕ ਕਮੇਟੀ ਸਰਪ੍ਰਸਤ ਸਾਹਿਬ ਦਰਸ਼ਨ ਸਿੰਘ ਜੀ, ਸਰਪੰਚ ਪ੍ਰਗਟ ਸਿੰਘ ਜੀ, ਸਰਪ੍ਰਸਤ ਸਾਹਿਬ ਸੁਖਜਿੰਦਰ ਸਿੰਘ ਜੀ ਭੁੱਲਰ, ਸਰਦਾਰ ਸ਼ੇਰ ਸਿੰਘ ਜੀ ਸਰਪੰਚ ਢਾਣੀ ਬੂਟਾ ਸਿੰਘ, ਸਮੂਹ ਮੇਲਾ ਕਮੇਟੀ ਚੇਅਰਮੈਨ ਸਰਦਾਰ ਮਨਜੀਤ ਸਿੰਘ ਜੀ ਮੱਲ, ਸਮੁੱਚੀ ਮੇਲਾ ਕਮੇਟੀ ਸਰਦਾਰ ਸੁਖਵਿੰਦਰ ਸਿੰਘ ਜੀ ਪ੍ਰਧਾਨ ਸਾਹਿਬ, ਸਭ ਨੂੰ ਇਸ ਮੇਲੇ, 56ਵਾਂ ਮੇਲੇ ਦੇ ਸ਼ੁਰੂਆਤ ਤੇ ਸਾਰਿਆਂ ਦਾ ਧੰਨਵਾਦ, ਜਿਨ੍ਹਾਂ ਨੇ ਇੱਕ ਮਹੀਨੇ ਤੋਂ ਬਹੁਤ ਮਿਹਨਤ ਕਰਕੇ ਬਾਬਾ ਬੁੱਲ੍ਹੇ ਸ਼ਾਹ ਦੀ ਯਾਦ ਵਿੱਚ ਇਹ ਮੇਲਾ ਮਨਾਉਂਦੇ ਨੇ। ਅਸੀਂ ਸਮੂਹ ਮੇਲਾ ਕਮੇਟੀ ਦਾ ਧੰਨਵਾਦ ਕਰਦੇ ਹਾਂ ਤੇ ਇਹ ਆਸ ਕਰਦੇ ਹਾਂ ਕਿ ਜਿਹੜੇ 2 ਦਿਨ ਰਹਿ ਗਏ ਆ, ਬਾਬਾ ਜੀ ਦੀ ਯਾਦ ਨੂੰ ਆਪਾਂ ਬਹੁਤ ਹੀ ਸੁਚੱਜੇ ਢੰਗ ਨਾਲ ਇਹਨੂੰ ਸਿਰੇ ਲਾਈਏ ਤੇ ਨਿਭਾਈਏ।
ਮੈਂ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਫ਼ ਕਰਨਾ, ਮੈਨੂੰ ਦੁਬਾਰਾ ਫਿਰ ਚੇਤਾ ਭੁੱਲ ਗਿਆ ਸੀ। ਆ ਜਿੰਨੇ ਪ੍ਰੈਸ ਰਿਪੋਰਟਰ ਮੇਰੇ ਵੀਰ ਆਏ ਆ ਜਾਂ ਬਾਅਦ ਚ ਆਉਣਗੇ, ਜਾਂ ਕੈਮਰਿਆਂ ਵਾਲੇ ਮੇਰੇ ਵੀਰ ਨੇ ਜਿਹੜੇ ਸਾਡੇ ਮੇਲੇ ਨੂੰ ਚਾਰ ਚੰਨ ਲਾ ਰਹੇ ਆ, ਜਾਂ ਜਿਨ੍ਹਾਂ ਨੇ ਆਹ ਸਾਰਾ ਪੰਡਾਲ ਬਣਾਇਆ ਹੈ, ਜਿਹੜੇ ਵੀ ਇੱਥੇ ਆਣ ਕੇ ਸਾਡੇ ਮੇਲੇ ਸ਼ਿਰਕਤ ਕਰ ਰਹੇ ਆ, ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਜੀ ਆਇਆਂ, ਜੀ ਆਇਆਂ, ਬਹੁਤ ਬਹੁਤ ਧੰਨਵਾਦ, thank you.
ਇੱਕ ਬੇਨਤੀ ਹੈ ਵੀ ਕਿਰਪਾ ਕਰਕੇ ਸ਼ਰਾਬ ਪੀ ਕੇ ਸਟੇਜ ਤੇ ਨਾ ਆਵੇ ਕੋਈ ਵੀ। ਇਹ ਸਾਡੀ ਕਮੇਟੀ ਵੱਲੋਂ, ਪੰਚਾਇਤਾਂ ਵੱਲੋਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਫੇਰ ਨਾ ਕਹਵੇ ਵੀ ਮੇਰੇ ਨਾਲ ਕੋਈ ਵੱਧ ਘੱਟ ਹੋ ਗਈ ਹੈ ਜਾਂ ਕਿਸ ਤਰ੍ਹਾਂ ਵੀ ਹੋ ਗਈ ਆ, ਤੇ ਮਿਹਰਬਾਨੀ ਕਰਕੇ ਸ਼ਰਾਬ ਪੀ ਕੇ ਸਟੇਜ ਤੇ ਆਉਣ ਦੀ ਖੇਚਲ ਨਾ ਕਰਨ। ਜਿਹੜੇ ਵੀ ਪੋਲੀਟੀਕਲ ਵੱਖ-ਵੱਖ ਰਾਜਸੀ ਪਾਰਟੀਆਂ ਦੇ ਆਗੂ ਸਾਹਿਬਾਨ ਆਉਣੇ ਆ, ਆਪਣਾ ਸਾਰਿਆਂ ਦਾ ਭਾਵੇਂ ਪਾਰਟੀ ਕਿਸੇ ਨਾਲ ਵੀ ਆਪਣਾ ਸੰਬੰਧ ਹੈ, ਪਰ ਆਪਣਾ ਫਰਜ਼ ਬਣਦਾ ਵੀ ਉਹਨਾਂ ਨੂੰ ਆਪਾਂ ਮੁੱਖ ਮਹਿਮਾਨ ਦੇ ਤੌਰ ਤੇ ਸੱਦਿਆ ਹੈ ਤੇ ਆਪਾਂ ਉਹਨਾਂ ਦੀ ਇੱਜ਼ਤ ਤੇ ਮਾਣ ਕਰੀਏ, ਉਹਨਾਂ ਦੇ ਬਹਿਣ ਵਾਸਤੇ ਜਗ੍ਹਾ ਦਈਏ, ਉਹਨਾਂ ਦੇ ਖਲੋਣ ਵਾਸਤੇ ਜਗ੍ਹਾ ਦਈਏ, ਉਹਨਾਂ ਦੇ ਬੋਲ ਜਿਹੜੇ ਉਹ ਬਹਿ ਕੇ ਸੁਣੀਏ। ਇਹ ਸਾਡੀ ਬੇਨਤੀ ਹੈ।
ਕਰਦਾ ਰਹੇ। ਸੋ ਅੱਗੇ ਵੀ ਐਵੇਂ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਸਾਰੇ ਰਲ ਮਿਲ ਕੇ ਮੇਲਾ ਲਵਾਈਏ, ਸ਼ਰਾਬ ਤੋਂ ਬਚੀਏ, ਲੜਾਈ ਝਗੜਿਆਂ ਤੋਂ ਬਚੀਏ ਤੇ ਆਪਾਂ ਸਾਰੇ ਜਿੰਨੇ ਬਾਬੇ ਬੁੱਲ੍ਹਾ ਸ਼ਾਹ ਦੇ ਸੇਵਾਦਾਰ ਹਨ ਜਾਂ ਜੋ ਆਪਣੇ ਕਮੇਟੀ ਮੈਂਬਰ ਹਨ, ਸਾਰੇ ਵਧੀਆ ਤੇ ਵਧੀਆ ਤਰੀਕੇ ਨਾਲ ਸਾਰਾ ਬੁੱਲ੍ਹੇ ਸ਼ਾਹ ਦਾ ਮੇਲਾ ਲਵਾਈਏ। ਬਾਕੀ ਸਾਰੇ ਇੱਥੇ ਵੱਖ-ਵੱਖ ਪੱਤਰਕਾਰ, ਪੁਲਿਸ ਮੁਲਾਜ਼ਮ, ਖਾਸ ਕਰਕੇ ਪੁਲਿਸ ਮੁਲਾਜ਼ਮ ਜਿਹੜੇ ਸਾਡੀ ਮੇਲੇ ਨੂੰ ਕੰਟਰੋਲ ਕਰਨ ਵਾਸਤੇ ਆਏ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਕਰ ਪੁੱਤਾਂ ਦਾ ਬੜਾ ਵਿਛੋੜਾ, ਕਰ ਪੁੱਤਾਂ ਦਾ ਬੜਾ ਵਿਛੋੜਾ, ਦੱਸ ਕੇ ਪੁੱਤ ਦੇਊਗਾ ਕਿਹੜਾ। ਕਰ ਪੁੱਤਾਂ ਦਾ ਬੜਾ ਵਿਛੋੜਾ, ਦੱਸ ਕੇ ਪੁੱਤ ਦੇਊਗਾ ਕਿਹੜਾ। ਕਿਉਂ ਸੁੱਕਿਆ ਤੂੰ ਮਾਰ ਹਲੋੜਾ, ਕਿਉਂ ਸੁੱਕਿਆ ਤੂੰ ਮਾਰ ਹਲੋੜਾ, ਮਨ ਭਾਰੇ ਪੋਤੇ ਗੁਜਰੀ ਦੇ, ਨੀ ਹੋਵੇ ਖਿਲਾਰੇ ਪੋਤੇ ਗੁਜਰੀ ਦੇ।
ਤੇ ਤੇਰੇ ਅੱਗੇ ਸਰਾਵਾਂ ਵਾਲੇ ਦੀ ਅਰਜ਼ ਹੋਵੇ।
ਨਾ ਮੇਰੇ ਮੌਲਾ ਪੜ੍ਹਨਾ ਇਹਨਾਂ ਨੂੰ ਤੂੰ ਜਾਣਦਾ ਏ, ਤਾਹੀਂ ਗੱਲਾਂ ਚੁੱਪ ਚਪੀਤੜੇ ਨਾਲ ਕਰਦਾ ਏਂ। ਪੜ੍ਹਦਾ ਮਿਹਰ ਦਾ ਮੇਰੇ ਤੇ ਤਾਣਦਾ ਏ ਹੋ। ਓ ਪੀਰਾਂ ਵਲੀਆਂ ਮਸਤ ਕਲੰਦਰਾਂ ਦੇ ਲੜ ਲੱਗ ਲੈ, ਮੌਜਾਂ ਮਾਣ ਲੈ ਤੂੰ। ਇਹਨਾਂ ਸੱਚੀਆਂ ਰੂਹਾਂ ਵਿੱਚ ਰੱਬ ਵਸਦਾ, ਛੱਡ ਬਹੁਤੀਆਂ ਇੰਨੀਆਂ ਕੁ ਜਾਣ
ਦੇ ਵਿੱਚ ਮੱਚੀ, ਤੂੰ ਨੇੜੇ ਤੇ ਰੱਬ ਵੀ ਨੇੜੇ ਸਾਈਆਂ, ਇਹ ਗੱਲ ਸੱਚੀ। ਤੂੰ ਨੇੜੇ ਤੇ ਰੱਬ ਵੀ ਨੇੜੇ ਸਾਈਆਂ, ਇਹ ਗੱਲ ਸੱਚੀ। ਪੀਰਾ ਮੈਂ ਤੇਰਾ ਨਾਂ ਲੈ ਕੇ, ਮੈਂ ਨੱਚੀ ਬਾਬਾ ਨੱਚੀ, ਪੀਰਾ ਮੈਂ ਤੇਰਾ ਨਾਂ ਲੈ ਕੇ, ਮੈਂ ਨੱਚੀ ਬਾਬਾ ਨੱਚੀ, ਪੀਰਾ ਮੈਂ ਤੇਰਾ ਨਾਂ ਲੈ ਕੇ। ਉੱਚੇ ਸੁੱਚੇ ਪੀਰ ਜਿਨ੍ਹਾਂ ਦੇ ਉੱਚਿਆਂ ਤੋਂ ਬਲਹਾਰੇ, ਉੱਚੇ ਸੁੱਚੇ ਪੀਰ ਜਿਨ੍ਹਾਂ ਦੇ ਉੱਚਿਆਂ ਤੋਂ ਬਲਹਾਰੇ, ਮੇਰੇ ਵਰਗੇ ਝੂਠੇ ਝੂਠੇ ਪਾਰ ਜਿਨ੍ਹਾਂ ਨੇ ਤਾਰੇ, ਮੇਰੇ ਵਰਗੇ ਝੂਠੇ ਝੂਠੇ ਪਾਰ ਜਿਨ੍ਹਾਂ ਨੇ ਤਾਰੇ, ਪਾਰ ਜਿਨ੍ਹਾਂ ਨੇ ਤਾਰੇ।
ਆਪਣਾ ਪੈਸਾ ਜੇਬ ਦਾ ਕਦੇ ਵੀ ਵਰਤ ਲਵੋ, ਯਾਰ ਦੀ ਯਾਰੀ ਲੋੜ ਪੈਣ ਤੋਂ ਪਹਿਲਾਂ ਪਰਖ ਲਵੋ। ਓ ਯਾਰ, ਆਪਣਾ ਪੈਸਾ ਜੇਬ ਦਾ ਕਦੇ ਵੀ ਵਰਤ ਲਵੋ, ਯਾਰ ਦੀ ਯਾਰੀ ਲੋੜ ਪੈਣ ਤੋਂ ਪਹਿਲਾਂ ਪਰਖ ਲਵੋ। ਹਿੱਕ ਨਾਲ ਲਾ ਕੇ ਯਾਰ ਮਾਰਨਾ ਗੱਲ ਨਹੀਂ ਲੋਕੋ ਠੀਕ। ਉਹ ਕੰਨੀਂ ਸੁਣੇ ਇਤਬਾਰ ਨਾ ਕਰੀਏ, ਅੱਖੀਂ ਲਈਏ ਵੇਖ। ਦੁਸ਼ਮਣ ਨੂੰ ਨਾ ਦਈਏ ਮੌਕਾ, ਘਰ ਦਾ ਦੇ ਕੇ ਭੇਤ। ਉਹ ਸੁਣ ਤੇਜਾ ਸਿੰਘ ਵਾਲਿਆ ਓਏ ਗੱਲ 16 ਆਨੇ ਠੀਕ।
ਹੁਣ ਜਿਉਂ ਜਿਉਂ ਸਮਾਂ ਚੱਲਦਾ ਜਾ ਰਿਹਾ ਹੈ, ਬੜੀ ਸਪੀਡ ਨਾਲ ਆਪਾਂ ਵਧ ਰਹੇ ਹਾਂ, ਅਸੀਂ ਸ਼ਫਕ ਹੋ ਰਹੇ ਹਾਂ। ਖੁਸ਼ਕ, ਸਾਡੇ ਮਾਝੀ 'ਚ ਕਹਿੰਦੇ ਆ, ਖੁਸ਼ਕਪਨ ਆ ਗਿਆ ਸਾਡੇ 'ਚ। ਤੇ ਕਈ ਰਿਸ਼ਤੇਦਾਰੀਆਂ ਸਾਡੇ ਤੋਂ ਦੂਰ ਹੋ ਗਈਆਂ। ਹੁਣ ਇਹ ਨਹੀਂ
ਸੰਗਤ ਆਸੇ ਪਾਸੇ ਤੋਂ, ਨੇੜੇ ਨੇੜੇ ਪਿੰਡਾਂ ਤੋਂ, ਦੂਰ ਦੁਰਾਡੇ ਤੋਂ ਆਏ ਔਰ ਇਹ ਕਲਾਕਾਰ ਵੀ ਜੋ ਵੀ ਇੱਥੇ ਪਹੁੰਚੇ ਆ, ਇਸ ਕਮੇਟੀ ਨੂੰ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ, ਬਹੁਤ ਵਧੀਆ ਉਪਰਾਲਾ ਹੈ, ਬੜੇ ਲੰਬੇ ਸਮੇਂ ਤੋਂ ਦੇਖਦੇ ਆ ਰਹੇ ਹਾਂ ਕਿ ਤੁਸੀਂ ਹਰ ਸਾਲ ਇਹਨੂੰ, ਬੜੀ ਵਧਾਈ ਵੀ ਦਿੰਦਾ ਕਿ ਤੁਸੀਂ ਜੋ ਵੀ ਇਹਦੇ ਪ੍ਰਬੰਧਕ ਨੇ, ਕਿ ਬੜੀ ਮਿਹਨਤ ਹੁੰਦੀ ਹੈ ਇਸ ਕੰਮ 'ਚ ਲੱਗਦੀ ਹੈ ਤੇ ਬੜਾ ਕੁਛ ਸਹਿ ਸੁਹਾ ਕੇ ਕਰਨਾ ਪੈਂਦਾ ਹੈ। ਤਗੜੇ ਹੋ ਜਿਹੜੇ ਤੁਸੀਂ ਹਰ ਸਾਲ ਬਾਬਾ ਬੁੱਲ੍ਹੇ ਸ਼ਾਹ ਦੀ ਯਾਦ ਨੂੰ ਤਾਜ਼ਾ ਕਰਦੇ ਹੋ। ਨਹੀਂ ਤਾਂ ਮੈਂ ਕਈ ਥਾਵਾਂ ਤੇ ਦੇਖਿਆ, ਕਈ ਨਗਰਾਂ 'ਚ ਗਿਆ ਵੀ ਹੈ, ਦੋ ਚਾਰ ਮੇਲੇ ਮਨਾ ਕੇ ਮੁੜ ਕੇ ਆਪਸ ਵਿੱਚ ਪਤਾ ਨਹੀਂ ਕੀ ਹੋ ਜਾਂਦਾ ਉਹਨਾਂ ਨੂੰ, ਫਿਰ ਕਹਿ ਦਿੰਦੇ ਜੀ ਅਗਲੇ ਸਾਲ। ਇਸ ਕਰਕੇ ਮੈਂ ਇਸ ਗੱਲੋਂ ਪ੍ਰਮਾਤਮਾ ਦਾ ਸ਼ੁਕਰ ਹੈ ਕਿ ਤੁਸੀਂ ਕੰਧ ਵਾਲੇ ਨਗਰ ਤੋਂ ਜਿਹੜਾ ਸਾਰੀ ਸੰਗਤ ਹੈ, ਬੜੇ ਇਕੱਠੇ ਹੋ ਕੇ ਤੁਸੀਂ ਇਹਨੂੰ ਮੇਲੇ ਨੂੰ ਮਨਾਉਂਦੇ ਹੋ ਤੇ ਹਰ ਸਾਲ ਤੁਸੀਂ ਬਾਬਾ ਬੁੱਲ੍ਹੇ ਸ਼ਾਹ ਦੀ ਯਾਦ ਨੂੰ ਤਾਜ਼ਾ ਕਰਦੇ ਹੋ। ਇੰਨਾ ਹੀ ਕਹਿੰਦੇ ਵਧਾਈ ਦਿੰਦਾ, ਇੰਨਾ ਹੀ ਕਹਿੰਦੇ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਮੈਂ ਬੇਨਤੀ ਕਰਾਂਗਾ ਜਥੇਦਾਰ ਗੁਰਪਾਲ ਸਿੰਘ ਜੀ ਗਰੇਵਾਲ, ਮੈਂਬਰ, ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ।
ਅੱਜ ਬਾਬਾ ਬੁੱਲ੍ਹੇ ਸ਼ਾਹ ਦੀ ਪੰਜਵੇਂ ਮੇਲੇ ਤੇ ਦੂਰ ਦੁਰਾਡੇ ਤੋਂ ਆਏ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਕੋਈ ਸਾਡੇ ਪੁਰਾਣੇ ਹਾਣੀ ਹੈ, ਉਹਨਾਂ ਨੇ ਇਹ ਮੇਲਾ ਸ਼ੁਰੂ ਕੀਤਾ ਸੀ, 56 ਸਾਲ ਹੋ ਗਏ ਆ। ਇੱਥੇ ਸਰਦਾਰ ਸੰਤਾ ਸਿੰਘ ਜੀ ਜਥੇਦਾਰ ਸਨ, ਸਰਦਾਰ ਤਾਰਾ ਸਿੰਘ ਜੀ ਜਥੇਦਾਰ ਸਨ, ਤੇ ਜਿਹੜੇ ਬਾਬਾ ਜੀ ਦੀ ਇੱਥੇ ਮਨਾਉਣ ਦੀ ਬਰਸੀ ਇਹਨਾਂ ਨੇ ਸ਼ੁਰੂ ਕੀਤੀ ਹੈ, ਸੁਰਜਨ ਸਿੰਘ ਜੀ ਬੀਡੀਓ ਸਾਹਿਬ, ਸਰਦਾਰ ਜਰਨੈਲ ਸਿੰਘ ਜੀ, ਸੇਠ ਜੈਮਲ ਰਾਮ ਜੀ, ਇਹ ਸਾਰੇ ਬੰਦੇ ਇਸ ਇਲਾਕੇ ਦੇ ਵਿੱਚ ਔਰ ਸਾਰੇ ਮੰਨੇ ਪ੍ਰਮੰਨੇ ਲੋਕ ਸਨ ਜਿਨ੍ਹਾਂ ਨੇ ਇਹ ਮੇਲਾ ਸ਼ੁਰੂ ਕੀਤਾ। ਮੇਲਾ ਤੇ ਪਹਿਲਾਂ ਸਟੇਜ ਤੋਂ ਦੱਸਿਆ ਮੰਟਾ ਜੀ ਨੇ, ਥੋੜੇ ਚਿਰਾਂ 'ਚ ਹੀ ਲੋਕਾਂ ਦਾ ਫਰਕ ਪੈ ਜਾਂਦਾ ਹੈ। ਇਹ ਧੰਨਤਾ ਵਾਲੇ ਲੋਕ ਨੇ ਸਾਰੇ ਪਿੰਡ ਵਾਲੇ, ਜਿਨ੍ਹਾਂ ਨੇ ਆਪਦਾ 56 ਸਾਲ ਤੋਂ ਇਸ ਨੂੰ ਚਲਾ ਰਹੇ ਨੇ ਔਰ ਜਿਹੜੀ ਕਮੇਟੀ ਬਣਦੀ ਹੈ, ਖਾਸ ਕਰਕੇ ਡਿਪਟੀ ਸਾਹਿਬ, ਇਹਨਾਂ ਸਾਰਿਆਂ ਦਾ ਬੜਾ ਸਹਿਯੋਗ ਹੈ। ਬਹੁਤਾ ਸਮਾਂ ਨਾ ਲੈਂਦਾ, ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜਥੇਦਾਰ ਜੀ। ਮੈਂ ਬੇਨਤੀ ਕਰਾਂਗਾ ਖਜ਼ਾਨਚੀ ਸਾਹਿਬ ਨੂੰ, ਉਹ ਸਟੇਜ ਤੇ ਆ ਜਾਣ। ਸਰਦਾਰ ਸਤਿੰਦਰਜੀਤ ਸਿੰਘ ਜੀ ਮੰਟਾ ਵੱਲੋਂ 11,000 ਰੁਪਇਆ ਜਿਹੜਾ ਹੈ ਉਹ ਮੇਲਾ ਕਮੇਟੀ ਵਾਸਤੇ ਦਿੰਦੇ ਨੇ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਰਦਾਰ ਸਤਿੰਦਰਜੀਤ ਸਿੰਘ ਦਾ। ਆਓ ਜੀ ਖਜ਼ਾਨਚੀ ਸਾਹਿਬ।
ਆਖਰ ਝੱਟ ਕੇ ਕੰਡੇ ਨੂੰ ਵਕਤ ਸਿਆਣਿਆਂ ਕਰ ਜਾਂਦਾ ਜੇ ਮਿੱਤਰੋ ਬੰਦੇ ਨੂੰ। ਵਕਤ ਸਿਆਣਿਆਂ ਕਰ ਜਾਂਦਾ ਜੇ ਮਿੱਤਰੋ ਬੰਦੇ ਨੂੰ।
ਕਲਾਕਾਰ ਭਾਨਾ ਭਗੌੜਾ ਵੀ ਆਪਣੇ ਵਿਚਕਾਰ ਬਸ ਪੁੱਜਣ ਹੀ ਵਾਲੇ ਨੇ, ਆਪਣੇ ਨਗਰ ਵਿੱਚ ਪੁੱਜ ਚੁੱਕੇ ਨੇ। ਭਾਨਾ ਭਗੌੜਾ।
ਬਰਫਾਂ ਦੇ ਪਰਬਤ ਮੰਗਦੇ ਨੇ ਧੁੱਪਾਂ, ਮਾਰੂ ਥਲ ਮੰਗੇ ਸਦਾ ਬਰਸਾਤਾਂ ਨੂੰ। ਵਫਾਦਾਰ ਨੇਤਾ ਮੰਗੇ ਦੇਸ਼ ਦੀ।
ਇਹ ਪੜ੍ਹੀਆਂ ਲਿਖੀਆਂ ਛਿੱਕ ਮਾਰਦੀਆਂ, ਜੀ ਸੌਰੀ, ਸਾਡੇ ਪਿੰਡ ਵਾਲੀਆਂ ਛਿੱਕ ਤੋਂ ਪਹਿਲਾਂ 5 ਮਿੰਟ ਮੂੰਹ ਬਣਾਉਂਦੀਆਂ। ਹਾਂ ਜੀ, ਦਿਮਾਗ ਖੰਡੇ ਐਵੇਂ ਨਹੀਂ ਜਾਏ ਖਾਣੇ ਦੇ। ਜੋ ਕਰਦੇ ਆ ਦਿਲ ਤੋਂ ਕਰਦੇ ਆ, ਸੋ ਪਿੰਡ ਵਾਲਿਆਂ ਦੇ ਨਾਂ ਤੇ ਤਾੜੀ ਵੀ ਮਾਰ ਦਿਓ। ਹੈ ਨਾ ਫਿਰ ਪਿੰਡ ਵਾਲੇ।
ਮਾਨ ਦੀ ਟੀਮ ਜਿਹੜੀ ਚਲੀ ਗਈ ਆ, ਉਹ ਚਲੀ ਗਈ ਆ ਪਿੰਡ ਵਾਲੇ ਪਾਸੇ ਤੇ ਦੂਸਰੇ ਪਾਸੇ ਮੁੰਡੇ ਸੁੱਖ ਵਾਲੇ ਦੇ ਚਲੇ ਗਏ ਆ। ਆਹ ਮੁੰਡੇ ਦਾ ਭਾਨਾ ਰਵਾਨਾ ਪਿੰਡ ਆ ਮੇਰੇ ਮਿੱਤਰੋ, ਫਰੀਦਕੋਟ ਦੇ ਲਾਗੇ ਕਰਕੇ ਬਾਬੇ ਫਰੀਦ ਦੀ ਧਰਤੀ ਆ ਮੇਰੇ ਮਿੱਤਰੋ। ਆਹ ਮੁੰਡੇ ਦਾ ਨਿੱਕਾ ਨਾਮ ਆ ਸਰਦਾਰ ਜਲੰਧਰ ਸਿੰਘ ਦਾ। ਆਹ ਪੁੱਤਰ ਕਹਿੰਦੇ ਪਹਿਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ, ਪਰ ਸਾਹਮਣੇ ਵੇਖਾਂਗੇ ਵੀ ਟੱਚ ਜਿਹੜਾ ਕੀ ਪਾਪ ਮੇਰੇ ਮਿੱਤਰੋ, ਆਹ ਦੇਖਾਂਗੇ ਖੇਡ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਕਰਦਾ ਖੇਡ ਮੈਦਾਨ ਦੇ ਵਿੱਚ ਵਾਧਾ ਜਾ ਰਿਹਾ। ਆਹ ਦੇਖਾਂਗੇ ਟੱਕਰ ਸਿਰੇ ਦੀ, ਡਬਲ ਟੱਚ ਤੇ ਨੰਬਰ ਰੇਡਰ ਦਾ।
ਹੈਲੋ, ਪਹਿਲੇ ਰਾਊਂਡ ਦੇ 12 ਮੈਚ ਹੋਣਗੇ, ਜਿਨ੍ਹਾਂ ਵਿੱਚੋਂ ਅੱਠ ਮੈਚ ਹੋ ਚੁੱਕੇ ਆ ਔਰ ਚਾਰ ਮੈਚ ਬਾਕੀ ਹੈ। ਇਹਨਾਂ ਦੇ ਵਿੱਚੋਂ ਚਾਰ ਨੂੰ ਬਾਈ ਮਿਲੇਗੀ ਔਰ ਅੱਠ ਟੀਮਾਂ ਦੇ ਜਿਹੜੇ ਅੱਗੇ ਮੁਕਾਬਲੇ ਕਰਵਾਏ ਜਾਣਗੇ ਔਰ ਉਸ ਤੋਂ ਬਾਅਦ ਜਿਹੜੇ ਕੁਆਟਰ ਫਾਈਨਲ ਮੁਕਾਬਲੇ, ਉਹ ਜਿਹੜੇ ਉਹਨਾਂ ਟੀਮਾਂ ਦੇ ਵਿੱਚੋਂ ਅੱਗੇ ਖਿਡਾਰੀ ਮਿਲਣਗੇ, ਉਹਨਾਂ ਦੇ ਕਰਵਾਏ ਜਾਣਗੇ।